ਕਹਿੰਦਾ, ਜਹਾਂ ਹਰ ਸਾਖ ਪੇ ਉੱਲੂ ਬੈਠਾ ਹੈ, ਜਹਾਂ ਹਰ ਸਾਖ ਪੇ ਉੱਲੂ ਬੈਠਾ ਹੈ, ਉੱਲੂ ਕੋ ਉੜਾਨੇ ਕੇ ਲਿਏ ਸਿਰ ਕਟਵਾਨਾ ਪੜਤਾ ਹੈ। ਉੱਤੋਂ ਕੋ, ਸੌਰੀ, ਉੱਲੂ ਕੋ ਉੜਾਨੇ ਕੇ ਲਿਏ ਆਪਦੇ ਸਿਰ ਦੀ ਕੁਰਬਾਨੀ ਦੇਣੀ ਪੈਂਦੀ ਹੈ। ਜੇਕਰ ਆਪਾਂ ਕਿਸੇ ਦਾ ਭਾਂਡਾ ਫਾਸ਼ ਕਰਨਾ ਹੈ, ਸਰਕਾਰਾਂ ਖਿਲਾਫ ਬੋਲਣ ਵਾਲੇ ਨੌਜਵਾਨ ਜੋ ਸਰਕਾਰਾਂ ਖਿਲਾਫ ਬੋਲਦੇ ਨੇ, ਨੰਗੇ ਧੜ ਹੋ ਕੇ ਬੋਲਦੇ ਨੇ। ਆਪਾਂ ਦੇਖਦੇ ਹਾਂ, ਬਾਈ ਦੀਪ ਸਿੱਧੂ ਤੋਂ ਕੰਮ ਸ਼ੁਰੂ ਹੋਇਆ ਹੈ। ਬਾਈ ਦੀਪ ਸਿੱਧੂ ਗੱਜ ਵੱਜ ਕੇ ਬੋਲਦਾ ਸੀ, ਉਹ ਗਿਆ। ਸਾਡਾ ਸਿੱਧੂ ਮੂਸੇ ਵਾਲਾ ਭਰਾ, ਉਹ ਗਿਆ। ਉਹ ਮੁੰਡਾ ਸੀ ਵਿਚਾਰਾ ਨੰਗਲ ਅੰਬੀਆਂ ਵਾਲਾ ਸੰਦੀਪ, ਬਾਲਿਆਂ ਵਰਗਾ, ਸ਼ਕੀਰ ਵਰਗਾ ਕਬੱਡੀ ਖੇਡਦਾ ਸੀ, ਉਹ ਚੜ ਗਿਆ ਗੈਂਗਸਟਰ ਦੀ ਭੇਟ। ਅੱਵਲ ਤਾਂ ਸਰਕਾਰਾਂ ਦੀ ਭੇਟ ਚੜ੍ਹਦੇ ਨੇ। ਫਿਰ ਇੱਕ ਮੁੰਡਾ ਪ੍ਰੀਤ ਸੈਣੀ ਪੱਤਰਕਾਰ ਸੀ, ਜੋ ਕਿ ਇਹਨਾਂ ਦੀਆਂ ਚੋਰੀਆਂ ਚਕਾਰੀਆਂ ਮੂਹਰੇ ਲਿਆਉਂਦਾ ਸੀ, ਉਹ ਚੜ ਗਿਆ। ਜਾਂ ਤਾਂ ਇਹ ਮਰਵਾ ਦਿੰਦੇ ਨੇ, ਗੋਲੀਆਂ ਮਰਵਾ ਦਿੰਦੇ ਸੱਚ ਬੋਲਣ ਨੂੰ, ਜਾਂ ਜੇਲ੍ਹਾਂ 'ਚ ਡੱਕ ਦਿੰਦੇ ਨੇ। ਜੇਲ੍ਹਾਂ ਤੇ ਗੋਲੀਆਂ, ਦੋ ਚੀਜ਼ਾਂ ਸੱਚ ਬੋਲਣ ਵਾਲਿਆਂ ਨੂੰ ਇਹ ਰਹਿਣ ਨਹੀਂ ਦਿੰਦੇ। ਸਾਫ਼ ਜਿਹੀ ਗੱਲ ਹੈ, ਇਹ ਸਰਕਾਰੀ ਕਤਲ ਹੁੰਦੇ ਨੇ। ਇਹਨਾਂ ਕਤਲਾਂ ਦਾ ਨਾਂ ਹੈ ਸਰਕਾਰੀ ਕਤਲ। ਇਹ ਅੱਜ ਤੱਕ ਕੋਈ ਵੀ ਸਰਕਾਰੀ ਕਤਲ ਦੇ ਪਿੱਛੇ ਜੋ ਮੇਨ ਬੰਦਾ ਹੈ, ਉਹ ਨਹੀਂ ਫੜਿਆ ਗਿਆ। ਹੁਣ ਨਿੱਕੀ ਜਿਹੀ ਗੱਲ ਦੱਸਦਾ ਤੁਹਾਨੂੰ ਮੈਂ। ਇਹ ਰਾਜਿੰਦਰ ਸੀ। ਹੁਣ ਇਹਦੇ ਕੋਲੇ ਪਿਸਤੌਲ ਆ ਕਿੱਥੋਂ ਗਿਆ? ਪਹਿਲੀ ਗੱਲ ਤਾਂ ਨੰਬਰ ਇੱਕ, ਕਹਿੰਦੇ ਸੋਟੀ ਲੈਣ ਨੂੰ ਹੈ ਨਹੀਂ ਸੀ ਵਿਚਾਰੇ ਕੋਲ। ਇੱਥੇ ਪਿੰਡ ਦੇ ਲੋਕ ਦੱਸਦੇ ਨੇ, ਆਪਾਂ ਤਾਂ ਜਾਣਦੇ ਨਹੀਂ ਸੀ। ਨਾ ਉਹਦੇ ਕੋਲੇ ਕਹਿੰਦੇ ਕੋਈ ਪੈਸਾ ਸੀ, ਨਾ ਕਦੇ ਉਹਨੇ ਪਹਿਲਾਂ ਗੋਲੀ ਚਲਾਈ ਸੀ। ਉਹਦੇ ਕੋਲੇ ਪਿਸਤੌਲ ਕਿੱਥੋਂ ਆ ਗਿਆ? ਉਹਨੂੰ ਕਿਹਨੇ ਟਾਰਗੇਟ ਦਿੱਤਾ ਕਿਲਿੰਗ ਕਰਨ ਦਾ? ਉਹਦੇ ਪਿੱਛੇ ਬੰਦਾ ਕੌਣ ਆ? ਘੋੜਾ ਤਾਂ ਉਹਨੇ ਨੱਪਤਾ, ਉਹਨੂੰ ਘੋੜਾ ਕਿਹਨੇ ਦਿੱਤਾ? ਨੰਬਰ ਇੱਕ। ਫਿਰ ਉਹਦੀ ਸਾਰੀ ਪਲੈਨਿੰਗ ਕਿਹਨੇ ਕਰੀ ਮਾਰਨ ਦੀ? ਇਹ ਗੱਲਾਂ ਨਾ ਤਾਂ ਇਹ ਪੁਲਿਸ ਵਾਲੇ ਕੱਢਣ, ਨਾ ਇਹ ਕਲੀਅਰ ਕਰਨ, ਨਾ ਅੱਜ ਕਰਨ ਤੇ ਨਾ ਕਰਨ ਕੱਲ੍ਹ। ਆ ਬੈਠਾ ਸਾਹਮਣੇ ਸਾਡਾ ਸਰਦਾਰ ਬਲਕੌਰ ਸਿੰਘ ਜੀ ਫੌਜੀ ਸਾਹਿਬ, ਸਾਡੇ ਬਾਪੂ ਜੀ। ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ, ਇਹਨਾਂ ਦਾ ਸਾਡੇ ਨਾਲ ਦੋ ਹਜ਼ਾਰ ਚਾਰ ਪੰਜ ਦਾ ਵਾਹ ਵਾਸਤਾ ਹੈ। ਹਨਾ, ਸਿੱਧੂ ਵੀਰ ਦਾ ਦੋ ਹਜ਼ਾਰ ਅਠਾਰਾਂ ਚ ਆ ਕੇ ਸਾਡੀ ਪੱਗ ਦਾ ਨਾਂ ਰੌਸ਼ਨ ਕਰਿਆ ਸਾਰੇ ਪੂਰੇ ਸੂਬਿਆਂ 'ਚ। ਉਹਦੀ ਮੌਤ, ਐਡੇ ਵੱਡੇ ਬੰਦੇ ਦੀ, ਜਿਹਨੂੰ ਚਾਰ ਸੌ ਪਤਾ ਨਹੀਂ ਕਿੰਨੇ ਮੁਲਕਾਂ 'ਚ ਝੰਡੇ ਨੀਵੇਂ ਕਰੇ ਗਏ, ਉਹਦਾ ਇਨਸਾਫ ਲੈਣ ਲਈ ਦਰ ਦਰ ਭਟਕਦਾ ਫਿਰਦਾ ਹੈ। ਉਹ ਤੋਂ ਕੀ ਖਤਰਾ ਸੀ? ਰੈਵੋਲੂਸ਼ਨ, ਉਹਦੀ ਜ਼ਬਾਨ ਦੀ ਰੈਵੋਲੂਸ਼ਨ ਸੀ। ਉਹਨੂੰ ਤਾਂ ਪਹਿਲਾਂ ਵੀ ਮੇਰੀਆਂ ਗੱਲਾਂ ਹੁੰਦੀਆਂ ਸੀ ਬਾਪੂ ਨਾਲ, ਸਿੱਧੂ ਦੇ ਹੁੰਦੇ ਹੀ। ਬਾਪੂ ਇਹ ਵੀ ਵਿਚਾਰਾ ਚੱਲ ਦੁਖੀ ਸੀ, ਗਿਆ ਪੁੱਤ ਹੁਣ ਵੀ ਲੜਦਾ ਫਿਰਦਾ, ਯੋਧਾ ਫੌਜੀ ਬੰਦਾ। ਇਹਨੂੰ ਕਿਹੜਾ ਇੱਕ ਸੰਤਾਲੀਆਂ ਜਾਂ ਕੁਛ ਚਲਾਉਣੇ ਦਾ ਫੌਜ ਚ ਰਿਹਾ। ਮੇਰਾ ਪਿਓ ਵੀ ਫੌਜ ਚ ਰਿਹਾ ਭਾਈ, ਸਾਫ਼ ਜਿਹੀ ਗੱਲ ਹੈ। ਇਹ ਹੁਣ ਕੀ ਕਰੇ? ਕਾਤਲ ਕੌਣ ਨੇ, ਇਹ ਨਹੀਂ ਪਤਾ ਲੱਗ ਰਿਹਾ। ਕੀ ਕੇਕੜੇ ਹੋਰੀਂ, ਕੀ ਉਹ ਮੁੰਡੇ ਜਿਹੜੇ ਗੋਲੀ ਇੱਕ ਡੇਢ ਗ੍ਰਾਮ ਚਿੱਟੇ ਪਿੱਛੇ ਕਿੰਨੇ ਦਾ ਆ ਜਾਂਦਾ? ਦੋ ਹਜ਼ਾਰ ਦਾ, ਤਿੰਨ ਹਜ਼ਾਰ ਦਾ। ਜਾਂ ਜਿਹੜੇ ਮੁੰਡੇ ਗੋਲੀ ਚਲਾ ਗਏ ਉਹ, ਉਹਨਾਂ ਨੂੰ ਤਾਂ ਏਕੇ ਸੰਤਾਲੀ ਆਪਰੇਟ ਹੀ ਨਹੀਂ ਕਰਨੀ ਆਉਂਦੀ ਸੀ। ਕੌਣ ਨੇ ਕਾਤਲ? ਕੌਣ ਨੇ ਕਾਤਲ ਰਚਦਾ ਕੌਣ ਹੈ?
ਕਾਤਲ ਦੀ ਤਿਆਰੀ ਕਿੱਥੋਂ ਹੁੰਦੀ ਹੈ? ਆਪਾਂ ਇਹ ਬੰਦੇ ਨੂੰ ਮਾਰਨਾ, ਇਹ ਆਪਾਂ ਨੂੰ ਤੰਗ ਕਰ ਰਿਹਾ, ਸਾਲ ਡੇਢ ਸਾਲ ਲੱਗ ਜਾਂਦਾ। ਹੁਣ ਇਹ ਜਿਹੜਾ ਭਰਾ ਸੀ ਸਰਪੰਚ ਸਹਿਣਾ, ਇਹ ਮੇਰਾ ਮਿੱਤਰ ਸੀ ਭਾਈ। ਮਿੱਤਰ ਆਈ ਨਹੀਂ ਵੀ ਇਹ ਕੋਈ ਮੇਰਾ ਯਾਰ ਦੋਸਤ ਸੀ, ਬਹੁਤ ਪੁਰਾਣਾ। ਜਦੋਂ ਮੈਂ ਜੇਲ੍ਹ 'ਚ ਗਿਆ, ਉਸ ਤੋਂ ਬਾਅਦ ਇਹ ਸਾਡੇ ਖਾਤਰ ਬੋਲਣ ਲੱਗਿਆ, ਸਾਡੇ ਨਾਲ ਖੜਿਆ, ਲੜਿਆ। ਉਹ ਤਾਂ ਜਦੋਂ ਖੜ ਮੇਰਾ ਧਰਨਾ ਲੱਗਿਆ ਸੀ, ਉਹ ਤਾਂ ਸਾਰਾ ਪੰਜਾਬ ਹੁੱਬ ਕੇ ਨਾਲ ਖੜਿਆ ਸੀ, ਪੂਰਾ ਸਾਥ ਦਿੱਤਾ ਸੀ, ਜਿੰਦਾਬਾਦ ਮੁਰਦਾਬਾਦ ਲੋਕਾਂ ਨੇ ਵੀ ਸਾਥ ਦਿੱਤਾ ਸੀ ਤੇ ਜੋ ਲੀਡਰ ਆਉਂਦੇ ਹੁੰਦੇ ਨੇ ਉਹਨਾਂ ਨੇ ਵੀ ਮੇਰਾ ਪੂਰਾ ਸਾਥ ਦਿੱਤਾ ਸੀ, ਕਮੇਟੀਆਂ ਬਣੀਆਂ ਸੀ। ਪਰ ਉਸ ਤੋਂ ਬਾਅਦ ਮੈਂ ਜੇਲ੍ਹ ਚੋਂ ਆ ਕੇ ਫੇਰ ਲੜਾਈ ਜਾਰੀ ਰੱਖੀ। ਮੈਂ ਤਾਂ ਨਸ਼ੇ ਦੀ ਲੜਦਾ, ਹੋਰ ਮੈਨੂੰ ਕੋਈ ਮੁੱਦਾ ਇੰਨਾ ਪਤਾ ਨਹੀਂ ਆ ਸਿੱਖੀ ਤੇ ਮਾੜਾ ਮੋਟਾ ਮੈਂ ਕੱਚਾ ਪੱਕਾ ਸਿੱਖ ਹੈਗਾ। ਤਾਂ ਉਹ ਮੁੰਡਾ ਮਰ ਗਿਆ ਜਵਾਰ ਕੇ, ਮੈਂ ਲਾਸ਼ ਧਰ ਲਈ। ਬਾਪੂ ਉੱਥੇ ਵੀ ਆਇਆ ਸੀ ਸਾਡਾ ਬਲਕੌਰ ਸਿੰਘ, ਮੈਨੂੰ ਕਹਿੰਦਾ ਝੋਟੇ ਦੱਸ ਕੀ ਗੱਲ ਹੈ ਵੀ ਆਪਾਂ। ਮੈਂ ਕਿਹਾ ਬਾਪੂ ਆਏ ਮੁੰਡਾ ਮਰ ਗਿਆ, ਬਾਪੂ ਚੱਲ ਗਿਆ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਤੇ ਉਹ ਲਾਠੀ ਚਾਰਜ ਕਰਿਆ, ਮਾਤਾ ਮਾਂ ਭੈਣਾਂ ਤੇ ਬੁੱਚੜਾਂ ਵਾਂਗੂ ਕੁੱਟੇ ਪੁਲਿਸ ਵਾਲਿਆਂ ਨੇ। ਇਹਨਾਂ ਨੇ ਸਾਰੇ ਸਮਾਜ ਸੇਵੀ ਸੀ ਜਿੰਨੇ ਤੋਂ ਡਰਾ ਲਏ ਵੀ ਤੁਸੀਂ ਹੱਕ 'ਚ ਨਹੀਂ ਜਾਣਾ ਉੱਥੇ। ਤਾਂ ਸਹਿਣਾ ਉਦੋਂ ਵੀ ਉੱਥੇ ਆਇਆ, ਉੱਥੇ ਆਇਆ, ਬੋਲ ਕੇ ਗਿਆ, ਸਾਹਮਣੇ ਪੂਰੀ ਪਲਟਨ ਖੜੀ, ਇੱਕ ਠੋਕ ਕੇ ਬੋਲ ਕੇ ਗਿਆ। ਫਿਰ ਹਰੇਕ ਪੰਜਾਬ ਪੱਖੀ ਧਰਨੇ ਤੇ ਬੋਲਦਾ ਸੀ, ਹਰੇਕ ਜਿੱਥੇ ਮਰਜ਼ੀ ਲਾਲਾ, ਚਾਹੇ ਆ ਸ਼ੰਭੂ ਖਨੌਰੀ ਆ ਧਨੌਲੇ ਲੱਗਿਆ ਥੋੜੇ ਦਿਨ ਪਹਿਲਾਂ ਧਰਨਾ, ਚਾਹੇ ਆ ਭਾਨੇ ਵਾਲਾ ਕੱਠ ਵਾਲਾ, ਹਰੇਕ ਥਾਂ ਉਹ ਜਾਂਦਾ ਸੀ, ਪੰਜਾਬ ਪੱਖੀ ਆਵਾਜ਼ ਸੀ ਬੁਲੰਦ ਕਰਦੀ ਸੀ। ਮੈਨੂੰ ਉਹ ਸਮਝਾਉਂਦਾ ਸੀ, ਕਹਿੰਦਾ ਝੋਟੇ ਧਿਆਨ ਨਾਲ ਰਿਹਾ ਕਰ। ਉਹ ਰਾਜਨੀਤਿਕ ਸੂਝ ਰੱਖਦਾ ਸੀ, ਪੜ੍ਹਿਆ ਲਿਖਿਆ ਸੀ, ਬੋਲਣ ਦਾ ਸੀ। ਉਹ ਉਹਨੇ ਸਾਨੂੰ ਦੱਸਿਆ ਵੀ ਸੀ ਵੀ ਉਹਨੇ ਇੱਕ ਕਲਾ ਥੀਏਟਰ 'ਚ ਉਹਨੇ ਐਮਏ ਹਿਸਟਰੀ ਐਮਏ ਵਗੈਰਾ ਕਰੀ ਸੀ। ਉਹਨੂੰ ਪੂਰਾ ਸੌ ਸੀ, ਗੁਣੀ ਗਿਆਨੀ ਸੀ, ਬੋਲਣ ਦਾ ਤਜਰਬਾ ਸੀ, ਲੋਕ ਕੀ ਲੈਂਦਾ ਸੀ, ਧੌਲੇ ਉਹਨੇ ਸਾਰੇ ਲੋਕ ਕੀ ਲਏ ਸੀ, ਉਹ ਬੋਲਦਾ ਸੀ। ਆਪਦੇ ਪਿੰਡ ਵੀ ਲੜਦਾ ਸੀ ਨਸ਼ਿਆਂ ਪ੍ਰਤੀ। ਇੱਕ ਉਹਦੇ ਨਾਲ ਮੁੰਡਾ ਸੀ, ਉਹ ਸ਼ਾਇਦ ਇਹੀ ਨਾ ਹੋਵੇ ਜਿਹਨੇ ਕਤਲ ਕਰਿਆ, ਮੇਰੀ ਗੱਲ ਵੀ ਕਰਾਉਂਦਾ ਸੀ ਵੀ ਇਹ ਨਸ਼ਾ ਕਰਦਾ, ਇਹਨੂੰ ਦੱਸ ਕਿਵੇਂ ਹਟੂਗਾ। ਮੈਂ ਉਹਨਾਂ ਨਾਲ ਗੱਲ ਵੀ ਕਰੀ ਸੀ ਵੀ ਭਾਈ ਤੂੰ ਘਰੇ ਰਹਿ, ਘਰੇ ਰਹਿ ਕੇ ਹਟ ਸਕਦਾ ਜਾਂ ਕਿਸੇ ਲਵੇ ਲਾਉਣੇ ਬੰਦੇ ਕੋਲੇ ਵਗ ਜਾ, ਖਬਰ ਇਹੀ ਹੋਵੇ ਜਿਹਨਾਂ ਉਹਨੇ ਭਲਾ ਕਰਿਆ ਹੋਵੇ। ਫਿਰ ਉਹ ਨਸ਼ੇ ਪ੍ਰਤੀ ਚਿੰਤਤ ਸੀ। ਤੁਹਾਡੇ ਪਿੰਡ 'ਚ ਉਹਨੇ ਪੂਰਾ ਤਕੜਾ ਪ੍ਰੋਗਰਾਮ ਕਰਾਇਆ ਸੀ, ਉਦੋਂ ਉਹਨੇ ਸਾਨੂੰ ਉਹਨੇ ਬੁਲਾਇਆ ਸੀ, ਸਾਡੇ ਵੀ ਉਹ ਆਉਂਦਾ ਸੀ। ਸਾਡਾ ਉਹ ਭਾਈ ਸੀ, ਭਾਈ ਉਹ ਸੰਘਰਸ਼ਾਂ ਦਾ ਸੀ, ਸੱਚਾ ਬੰਦਾ ਸੀ ਜਮਾ, ਕਿਉਂਕਿ ਬਾਹਰੋਂ ਆਇਆ ਸੀ, ਕੋਈ ਉਹਨੂੰ ਪੈਸੇ ਦੀ ਝਾਕ ਨਹੀਂ ਸੀ ਇੱਥੇ, ਕਿਉਂਕਿ ਜ਼ਿਆਦਾਤਰ ਸਮਾਜ ਸੇਵੀਆਂ ਨੂੰ ਪੈਸੇ ਦੀ ਝਾਕ ਹੁੰਦੀ ਹੈ। ਇੱਕ ਲੁੱਟ ਦਾ ਕੇਂਦਰ ਵੀ ਬਣ ਚੁੱਕੀ ਆ ਸਮਾਜ ਸੇਵਾ। ਉਹ ਤਾਂ ਬਾਹਰੋਂ ਆਇਆ ਸੀ, ਉਹਦੇ ਕੋਲ ਖੁੱਲ੍ਹਾ ਪੈਸਾ ਸੀ, ਉਹਨੇ ਜੇਬ ਤੋਂ ਬਰਬਾਦ ਕਰਿਆ ਚਾਲੀ ਪੰਤਾਲੀ ਲੱਖ, ਉਹ ਦੱਸਦਾ ਸੀ, ਉਹ ਕਰਜ਼ਈ ਹੋਇਆ ਪਿਆ, ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਤਾਂ ਯਾਰ ਪਾਪੀਆਂ ਨੇ ਮਾਰਤਾ। ਮਾਰਿਆ ਕਿਹਨੇ? ਹੁਣ ਤੁਸੀਂ ਸੋਚੋ, ਪਤਾ ਆਪਾਂ ਨੂੰ ਸਾਰਿਆਂ ਨੂੰ ਹੈ। ਗੱਲ ਕਰ, ਉਹ ਅੱਗੇ ਨਹੀਂ ਆਉਂਦੇ ਨਾ ਕੋਈ ਊਧੋਕੇ ਨੇ ਮਾਰਿਆ, ਚਾਹੇ ਮੁੱਖ ਮੰਤਰੀ ਨੇ ਮਾਰਿਆ, ਚਾਹੇ ਦਿੱਲੀ ਨੇ ਮਾਰਿਆ, ਜਿਹਨੇ ਮਰਜ਼ੀ ਮਾਰਿਆ, ਮਾਰਿਆ ਤਾਂ ਉਹ ਜ਼ਰੂਰ ਹੈ ਨਾ। ਇਹ ਬੰਦਾ ਤਾਂ ਨਹੀਂ ਮਾਰ ਸਕਦਾ, ਇਹਦੇ ਨਾਲ ਕਿਹੜਾ ਉਹਦੀ ਕੋਈ ਦੁਸ਼ਮਣੀ ਸੀ, ਕਿਉਂ ਮਾਰਤਾ? ਪਰਸੋਂ ਚੌਥੇ ਉਹਨੇ ਧਰਨਾ ਵੀ ਲਾਇਆ ਸੀ ਪੂਰੇ ਪਿੰਡ 'ਚ ਨਾ ਜੀ, ਫਿਲੌਰ ਧਰਨਾ ਸੀ, ਉੱਥੇ ਪੂਰਾ ਗੱਜ ਵੱਜ ਕੇ ਬੋਲਿਆ ਸੀ। ਤੁਸੀਂ ਉਹਦੇ ਦੋਸਤ ਹੋ, ਉਹਨੂੰ ਸੱਚੀ ਸ਼ਰਧਾਂਜਲੀ ਇਹੀ ਹੈ ਬਾਪੂ ਨੇ ਤੁਹਾਨੂੰ ਲੱਗਦਾ ਨਿੱਜੀ ਤਜਰਬਾ ਦੱਸਦਾ, ਖੁੱਲ੍ਹ ਕੇ ਨਹੀਂ ਬੋਲ ਸਕਿਆ ਵਿਚਾਰਾ, ਕਿਉਂਕਿ ਤੁਸੀਂ ਜਿੰਨਾ ਚਿਰ ਉਹਦੀ ਲਾਸ਼ ਰੱਖੀ ਰੱਖੋਗੇ ਨਾ ਭਾਈ, ਕਿਉਂਕਿ ਬਾਹਲੇ ਥਾਂ ਕਹਿ ਦਿੰਦੇ ਨੇ ਕਿਉਂ ਮਿੱਟੀ ਪਲੀਤ ਕਰੀ ਆ, ਮਿੱਟੀ ਤਾਂ ਹੁਣ ਹੋ ਗਈ, ਉਹ ਤਾਂ ਮਿੱਟੀ ਆ, ਮਾਰਨਾ ਮਾਰ ਗਿਆ, ਕਾਰਜ ਕਰ ਗਿਆ, ਨਹੀਂ ਇਹ ਕੀ ਕਰਨਗੇ, ਸਾਰਾ ਕੁਛ ਉਹਦੇ ਪਾ ਦੇਣਗੇ ਵੀ ਭਾਈ ਜਿੰਦਰ ਨਹੀਂ ਪਿਸਤੌਲ ਲਿਆਂਦਾ ਸੀ, ਫਲਾਣੇ ਤੋਂ ਲਿਆਂਦਾ, ਜਿੰਦਰ ਨਾਲ ਇਹਦੀ ਲੜਾਈ ਸੀ, ਕਿਉਂਕਿ ਮਰੇ ਤੋਂ ਬਾਅਦ ਇਹ ਕੋਈ ਵੀ ਕਹਾਣੀ ਬਣਾ ਦਿੰਦੇ ਨੇ। ਕੱਲ੍ਹ ਨੂੰ ਮੇਰੀ ਬਣਾ ਦੇਣਗੇ ਕੋਈ, ਆ ਸਿੱਧੂ ਦੀ ਬਣਾਤੀ ਸੀ ਵੀ ਉਹ ਵੀ ਬਣਾਤਾ ਜਵਾਕ ਨਿੱਕਾ ਪੜ੍ਹਿਆ ਲਿਖਿਆ ਬੱਚਾ ਭਾਰਤੀ ਸਕੂਲ ਚ ਪੜ੍ਹਦਾ ਸੀ, ਫਿਰ ਬੀਟੈਕ ਕਰਨ ਲੱਗਾ, ਫਿਰ ਬਾਹਰ ਕੇ ਗੈਂਗਸਟਰ, ਲੈ ਲੈ ਕਮਾਲ ਕਰਦੇ। ਐਂ ਕਹਿ ਦੇਣਗੇ ਉਹਨੂੰ ਵੀ ਇਹਦਾ ਵੀ ਕੋਈ ਨਿੱਕਾ ਬੱਟ ਦਾ ਰੌਲਾ ਜਾਂ ਖਾਲ ਦਾ ਰੌਲਾ ਬਣਾ ਦੇਣਗੇ, ਪਰ ਅਸਲ 'ਚ ਮੌਤ ਪਿੱਛੇ ਤਾਂ ਸਰਕਾਰੀ ਤੰਤਰੀ ਹੈ ਨਾ, ਜਿਹਨਾਂ ਨੂੰ ਇਹ ਚੁੱਕਦਾ ਸੀ ਰੋਡ ਵਾਂਗੂ, ਉਹ ਕੋਈ ਵੀ ਹੋਵੇ, ਉਹ ਕੋਈ ਵੀ ਹੋਵੇ, ਭਾਵੇਂ ਹੈਗੇ ਲੀਡਰ ਨੇ, ਵੱਡੇ ਲੀਡਰ ਨੇ, ਕੋਈ ਛੋਟੇ ਮੋਟੇ ਨਹੀਂ, ਕਿਉਂਕਿ ਤੋਂ ਡਰ ਸੀ, ਖਤਰਾ ਸੀ। ਹੁਣ ਭਾਈ ਅਗਲੀ ਵਾਰੀ ਕਿਹਦੀ ਹੈ, ਤੁਸੀਂ ਆਪ ਸਿਆਣੇ ਹੋ। ਇਹਨੇ ਸਿਕਿਉਰਿਟੀ ਵੀ ਮੰਗੀ, ਮੈਨੂੰ ਸਿਕਿਉਰਿਟੀ ਦੇ ਦੇ, ਸਿਕਿਉਰਿਟੀ ਦਿੱਤੀ। ਇਹਦਾ ਅਸਲਾ ਸੀ ਉਹ ਜਮ੍ਹਾਂ ਕਰ ਲਿਆ। ਚਲੋ ਸਾਡੇ ਤਿੰਨ ਬੰਦਿਆਂ ਦੇ ਅਸਲੇ ਕਰ ਰੱਖੇ ਨੇ ਮੇਰਿਆਂ ਦੇ, ਉਹ ਖੜਾ ਸਾਹਮਣੇ ਪਟਵਾਰੀ ਆਹ ਮੋਹਨਜੀਤ, ਚੱਲ ਇਹ ਤਾਂ ਮੇਰੇ ਸਾਰੀ ਉਮਰ ਦੇ ਦੋ ਹਜ਼ਾਰ ਚਾਰ ਪੰਜ ਦੇ ਮੇਰੇ ਨਾਲ ਜੇਲ੍ਹਾਂ 'ਚ ਤੁਰੇ ਫਿਰਦੇ ਨੇ, ਮੇਰੇ ਆੜੀ ਨੇ, ਮਿੱਤਰ ਨੇ, ਪਰ ਇਹ ਉਹ ਜਿੰਦਰ ਵਰਗੇ ਮਿੱਤਰ ਨਹੀਂ। ਪਰ ਜਿੰਦਰ ਵੀ ਤੁਸੀਂ ਕਹਿ ਰਹੇ ਆ ਬਾਈ ਬੋਲ ਕੇ ਗਿਆ ਸੀ ਵੀ ਚੰਗਾ ਸੀ, ਕੀ ਪਤਾ ਉਹਨੂੰ ਹਿਪਨੋਟਾਈਜ਼ ਕਰਿਆ ਹੋਵੇ, ਕਹੀ ਨੂੰ ਕੀ ਨਸ਼ਾ ਦਿੱਤਾ ਹੋਵੇ, ਜਿਹਨੇ ਐਡਾ ਵੱਡਾ ਪਾਪ ਕਰਤਾ। ਇੱਕ ਉਹਦੀ ਮੌਤ ਤੇ ਰੋਣ ਨਾ, ਇਹ ਮਾੜੀ ਗੱਲ ਆ ਭਾਈ, ਉਹਦੀ ਮੌਤ ਤੇ ਨਾ ਰੋ, ਹੰਝੂ ਨਾ ਕੇਰੋ। ਤੁਸੀਂ ਉਹਦੇ ਹੰਝੂ ਕੇਰ ਕੇ ਉਹਦੀ ਸ਼ਹਾਦਤ ਨੂੰ ਤੁਸੀਂ, ਕਿਉਂਕਿ ਬੋਲਦਾ ਸੀ ਯਾਰ, ਹੱਕ ਸੱਚ ਲਈ ਬੋਲਦਾ ਸੀ, ਹੱਕ ਸੱਚ ਲਈ ਬੋਲਣ ਵਾਲਾ ਹੀ ਹੁੰਦਾ ਹੁੰਦਾ। ਸਾਡੀ ਵੀ ਆਉਣ ਵਾਲੀ ਵਾਰੀ ਆ, ਖਬਰੇ ਕਦੋਂ ਆ ਗਏ, ਛੇਤੀ ਆਏ, ਵਧੀਆ ਖਹਿੜਾ ਛੁੱਟਿਆ ਰੋਜ਼ ਰੋਜ਼। ਇਹਨਾਂ ਇਹਨਾਂ ਨੇ ਸੁਣਨਾ ਨਹੀਂ, ਇਹ ਸਰਕਾਰਾਂ ਨੇ ਸੁਣਨਾ ਨਹੀਂ, ਨਾ ਇੱਥੋਂ ਵਾਲੀਆਂ ਨੇ ਨਾ ਉੱਥੋਂ ਵਾਲੀਆਂ ਨੇ, ਇਹ ਕੁਰਸੀ ਦੇ ਲਾਲਚੀ ਲੋਕ ਨੇ। ਆਉਣ ਵਾਲੇ ਵੀ, ਪਹਿਲਾਂ ਵਾਲੇ ਵੀ, ਉਦੋਂ ਪਹਿਲਾਂ ਵਾਲੇ ਵੀ। ਸਾਡੇ ਜਵਾਕ ਗੋਲੀਆਂ ਨਾਲ ਮਾਰ ਰਹੇ ਨੇ, ਜੋ ਚੰਗੇ ਨੇ, ਸਿੱਧੂ ਮੂਸੇ ਵਰਗੇ, ਦੀਪ ਸਿੱਧੂ ਵਰਗੇ, ਪ੍ਰੀਤ ਸੈਣੀ ਵਰਗੇ, ਆਹ ਬਾਈ ਵਰਗੇ, ਹੋਰ ਉਸ ਗੈਂਗਸਟਰੀ ਦੇ ਨਾਂ ਤੇ ਮਾਰ ਰਹੇ ਨੇ, ਭਾਈ ਤੋਂ ਭਾਈ ਮਰਵਾ ਰਹੇ ਨੇ। ਫਿਰ ਪੋਸਟ ਪਾ ਦੇਣਗੇ ਵੀ ਤੁਹਾਡਾ ਕਾਹਦੀ ਲੜਾਈ ਹੈ ਯਾਰ। ਤੇ ਜਿਹੜੇ ਮਾੜੇ ਮੋਟੇ ਬਚ ਗਏ, ਨਾਲ ਟੀਕਾ ਲਾ ਕੇ ਮਰ ਰਹੇ ਨੇ ਯਾਰ, ਇੱਥੇ ਵੀ ਮਰ ਰਹੇ ਨੇ। ਉਹਨੇ ਪਿੱਛੇ ਨੂੰ ਵੀ ਧਰਨਾ ਲਾਇਆ ਸੀ ਇੱਕ ਬੰਦੇ ਪਿੱਛੇ ਨੂੰ ਪਿੰਡ 'ਚ, ਪਤਾ ਨਹੀਂ ਲਵੇ ਲਾਉਣੇ ਹਨਾ, ਵੀ ਮੁੰਡਾ ਮਰ ਗਿਆ, ਉਹ ਵੀ ਬੋਲਦਾ ਸੀ, ਉਹ ਗੱਲਾਂ ਪਿੱਛੇ ਵੀ, ਨਸ਼ੇ ਪਿੱਛੇ ਵੀ ਪੂਰਾ ਉਹ ਮੇਰੇ ਧਰਨੇ 'ਚ ਵੀ ਜਾਂਦਾ ਸੀ। ਤਾਂ ਅਸੀਂ ਤਾਂ ਚਾਰੇ ਪਾਸਿਓਂ ਮਾਰੇ ਜਾ ਰਹੇ ਹਾਂ, ਕੋਈ ਸਾਨੂੰ ਬਖਸ਼ ਨਹੀਂ ਰਿਹਾ। ਕੋਈ ਨਸ਼ੇ ਤੇ ਨਹੀਂ ਬੋਲਦਾ ਜੀ, ਨਸ਼ੇ ਤੇ ਕੋਈ ਕਹਿੰਦਾ ਨਹੀਂ ਮੇਰੇ ਗੁਆਂਢ 'ਚ ਨਸ਼ਾ ਵਿਕਦਾ ਹੈ, ਕਿਉਂ ਨਹੀਂ ਕਹਿੰਦਾ? ਬਾਪੂ ਕਹਿੰਦਾ ਨਸ਼ਾ ਜੇਲ੍ਹ 'ਚੋਂ।